ਇਹ ਕਿਵੇਂ ਹੋਇਆ, ਕਿਵੇਂ?
ਵਿੱਚ ਮਾਰ ਕੇ ਆਇਆ ਤਾਂ ਮੈਂ ਇਹਨੂੰ ਰੋਕਿਆ ਬਈ।
ਕੀ
ਹੁਣ ਤਾਂ ਬਲੱਡ ਵਧਿਆ ਪਿਆ ਹੈਗਾ। ਉਹਨੇ ਪਹਿਲਾਂ ਮੇਰੇ ਵਿੱਚ ਮਾਰ ਕੇ ਆਇਆ।
ਹੋਇਆ? ਹੋਇਆ ਕੀ ਇਹ?
ਇਹਨੇ ਗੱਡੀ ਦੇ ਵਿੱਚ ਮਾਰ ਕੇ ਭੱਜ ਲਈ। ਮੈਂ ਅਜੀਤ ਰੋਡ ਤੋਂ।
ਕਿੱਥੋਂ? ਹੂੰ ਹੂੰ ਮੈਂ ਬਾਈ ਪੱਤਰਕਾਰ ਹਾਂ।
ਅੰਕਲ ਪਲੀਜ਼ ਯਾਰ ਅੰਕਲ।
ਮੈਂ ਫਿਰ ਕੀ ਹੋ ਗਿਆ ਬੇਟਾ?
ਮੇਰੀ ਗੱਡੀ ਦੇ ਵਿੱਚ ਮਾਰ ਕੇ ਭੱਜ ਲਈ ਜੀ, ਤੇ ਮੈਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਬੰਦੇ ਰੁਕਿਆ ਨਹੀਂ।
ਹਾਂ ਹਾਂ ਹਾਂ।
ਉਹਨੇ ਕਾ- ਹੋਰ ਗਲੀ ਪਾ ਕੇ ਕਾਰ ਇੱਧਰ ਲਿਆਂਦੀ। ਮੈਂ ਅੱਗੇ ਲਾ, ਮੈਂ ਹੋਰ ਗਲੀ, ਮੈਂ ਵੀ ਪਿੱਛੇ ਲਾ ਲਈ, ਮੈਂ ਅੱਗੇ ਲਾ ਲਈ ਕਾਰ, ਰੁਕਿਆ ਨਹੀਂ।
ਹਾਂ। ਹਾਂ। ਹਾਂ।
ਇਹਨੇ ਐਂ ਕੱਟ ਲਈ, ਮੈਂ ਇਹਦੇ ਚਾਬੀ ਮਾਰੀ, ਇਹਨੇ ਗਾਂਹ, ਇਹ ਵੀ ਇਹਨੇ ਸਿੱਧੀ ਲਿਆਂਦੀ ਕਾਰ, ਇਹਦੇ ਵਿੱਚ ਮਾਰੀ, ਫਿਰ ਇੱਧਰ ਸਕੂਟੀ ਦੇ ਵਿੱਚ ਮਾਰੀ, ਫਿਰ ਪਲਟ ਗਈ ਕਾਰ ਜੀ।
ਹਾਂ।
ਉਹ ਬੰਦੇ ਦਾ ਨਸ਼ਾ ਕੀਤਾ ਹੋਇਆ ਜੀ।
ਹਾਂ ਹਾਂ। ਜੀ। ਕਿਹੜਾ ਮੁੰਡਾ?
ਉਹ ਮੁੰਡੇ ਦੇ
ਹਾਂ, ਉਹ ਕਿਹੜਾ ਆਪਣੇ ਲਾਲ ਵਾਲਾ ਕਿ ਆਹ?
ਆ ਆ ਆ ਸ਼ਰਟ ਵਾਲਾ ਜੀ।
ਕਿਹੜਾ ਪਿੰਡ ਹੈ ਇਹ? ਕਿਹੜਾ ਪਿੰਡ ਆ ਬੱਲੀ ਤੇਰਾ?
ਕੋਰ ਵਾਲਾ ਜੀ।
ਕੌਰ ਵਾਲਾ। ਇੱਥੇ ਕਿਵੇਂ ਆਏ ਸੀ?
ਪੜਦੇ ਆ ਜੀ।
ਕਿਹੜੇ ਥਾਂ?
ਆ ਬਰੇ ਬਰੇ ਜੀ ਬਰੇ ਬ੍ਰਿਲ ਕਿਹੜੇ ਬਈ, ਕਾ- ਕਿਹੜੇ ਕਿਹੜਾ ਬੈਚ ਆ ਤੁਹਾਡਾ?
ਹੈਂ, ਬਰਲਸ ਪੜ੍ਹਦੇ ਹੋ?
ਬਈ ਪੀਟੀ ਕਰਦੇ ਆ।
ਹੈਂ?
ਪੀਟੀ ਬ੍ਰਿਲ ਚ ਮੈਂ ਵੀ ਆਸ ਕਰਦਾ ਬਈ।
ਬਈ ਮੈਂ ਫਿਰ ਪੀਟੀ ਕਰਦਾ, ਮੈਂ ਉਧਰ ਨਿਊ ਉਹ ਚ
ਬਈ ਰੋਕਤਾ ਜਾਂਦਾ ਦੁੱਖ ਨਾ, ਤੈਨੂੰ ਕੀ ਦਿੱਕਤ ਸੀ ਬਈ, ਮੈਨੂੰ ਐਂ ਦੱਸ ਦੇ ਬਈ।
ਬਾਈ ਯਾਰ ਤੂੰ ਯਾਰ ਚਾਬੀ ਮਾਰੀ ਯਾਰ, ਬਾਈ ਉਹ ਹੋ ਗਿਆ ਯਾਰ।
ਹਾਂ।
ਚੱਲ ਕੋਈ ਨਾ।
ਇਹਨੇ ਸ਼ੀਸ਼ੇ 'ਚ ਚਾਬੀ ਮਾਰੀ, ਸ਼ੀਸ਼ਾ ਭੰਨਤਾ ਇਹਨੇ ਚ ਮੈਂ
ਅੱਛਾ। ਹੂੰ, ਬੋਲ ਬੋਲ। ਹਾਂ।
ਉਲਝ ਗਿਆ ਤੇ ਇਹਨੇ ਚ ਇੱਧਰ ਚੜ ਗਈ ਗੱਡੀ।
ਹੂੰ।
ਆ ਮੇਰੀ ਮੇਰੀ ਖੜੀ ਸੀ ਗੱਡੀ,
ਆਹ ਕਾਰ
ਹਾਂ।
ਮੇਰੀ ਗੱਡੀ
ਬਾਈ ਦੇ ਕਾਰ ਤੇ ਹੀ ਟਾਇਰ
ਹਾਂ।
ਇਹਨਾਂ ਦਾ ਟਾਇਰ ਮੇਰੀ ਗੱਡੀ ਤੇ ਚੜ ਗਿਆ,
ਟਾਇਰ ਤੇ ਚੜ ਗਈ, ਉਹਨੇ ਪਲਟ ਗਈ,
ਹਾਂ।
ਟਾਇਰ ਵੀ ਪਲਟ ਮੇਰਾ, ਫਿਰ ਇੱਥੇ ਪਲਟੀ ਇਹਨਾਂ ਦੀ ਗੱਡੀ ਬਾਹਰ।
ਪਲਟ ਗਈ।
ਤੇ ਇੰਨੀ ਡਰਨ ਵਾਲੀ ਕੀ ਗੱਲ ਸੀ?
ਇਹ ਇਹਨਾਂ ਦਾ ਧਿਆਨ ਮੂਹਰੇ ਹੈ ਹੀ ਨਹੀਂ ਸੀ, ਇਹ ਪਿੱਛੇ ਦੇਖੀ ਜਾਂਦੇ।
ਜਦੋਂ ਸ਼ੀਸ਼ਾ ਭੰਨਤਾ ਜੀ, ਸਾਰਾ ਸ਼ੀਸ਼ਾ ਭੰਨ- ਸ਼ੀਸ਼ਾ ਭੰਨਤਾ ਜੀ, ਉਧਰ ਹੋ ਗਿਆ ਸਾਰਾ ਧਿਆਨ।
ਹਾਂ। ਹਾਂ। ਨਹੀਂ, ਫਿਰ ਭੱਜਿਆ ਕਿਉਂ ਰਾਜੇ? ਗੱਡੀਆਂ ਤਾਂ ਵੱਜਦੀਆਂ ਹੀ ਰਹਿੰਦੀਆਂ ਹੁੰਦੀਆਂ ਐਕਸੀਡੈਂਟ ਹੋਣ ਨਾਲ। ਹੈਂ?
ਵੀਡੀਓ ਵਾਲੇ ਤਾਂ
ਇਧਰੋਂ ਬੇਟਾ। ਹੈਂ, ਕਿਵੇਂ? ਦਵਾਈ ਦਵਾ ਦਿਓ ਵੀ ਇਹਨੂੰ, ਮੁੰਡੇ ਨੂੰ ਦਵਾਈ ਦਵਾਓ ਇਹਨੂੰ। ਹਾਂ। ਸੋ ਅਜੀਤ ਰੋਡ ਦੀ ਘਟਨਾ ਜੀ ਲਗਾਤਾਰ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਅਜੀਤ ਰੋਡ ਦੇ ਵਿੱਚ ਇਹ ਘਟਨਾ ਵਾਪਰਦੀਆਂ ਨੇ। ਪਹਿਲਾਂ ਅਜੀਤ ਰੋਡ ਦੇ ਵਿੱਚ ਕੁਝ ਪੁਲਿਸ ਨੇ ਸਖਤੀ ਕੀਤੀ ਸੀ ਤੇ ਇਹ ਉਸ ਦਾ ਨਤੀਜਾ ਕਿ ਸਖਤੀ ਤੋਂ ਬਾਅਦ ਕਿਸ ਤਰ੍ਹਾਂ ਜਿਹੜੀਆਂ ਗੱਡੀਆਂ ਬੇਕਾਬੂ ਹੋ ਕੇ ਇੱਥੇ ਮੁੰਡੇ ਚਲਾਉਂਦੇ ਨੇ ਲਗਾਤਾਰ। ਇਹ ਤੁਸੀਂ ਦੇਖਦੇ ਹੋ ਕਿ ਅਜੀਤ ਰੋਡ ਦੀ ਕਾਨੂੰਨ ਵਿਵਸਥਾ ਜਿਹੜੀ ਹੈਗੀ, ਇੱਕ ਬੰਦ ਗਲੀ ਦੇ ਵਿੱਚ ਆ ਕੇ ਆਹ ਗੱਡੀ ਦੇ ਵਿੱਚ, ਖੜੀ ਗੱਡੀ ਦੇ ਵਿੱਚ ਇਹ ਗੱਡੀ ਵੱਜਦੀ ਹੈ। ਇਹ ਕਿਉਂ ਐਸਕੇਪ ਕਰ ਰਿਹਾ ਸੀ? ਐਡੀ ਵੀ ਕੋਈ ਗੱਲ ਨਹੀਂ ਸੀਗੀ ਕਿ ਇਹ ਬੰਦੇ ਨੂੰ ਐਸਕੇਪ ਕਰਨ ਦੀ ਲੋੜ ਪਈ ਹੋਵੇ। ਸੋ ਇਹਦਾ ਮਤਲਬ ਇਹ ਹੈ ਕਿ ਅਜੀਤ ਰੋਡ ਜਿੱਥੇ ਬੱਚੇ ਜਿਹੜੇ ਨੇ, ਹਜ਼ਾਰਾਂ ਬੱਚੇ, ਮੁੰਡੇ ਕੁੜੀਆਂ ਪੜ੍ਹਨ ਆਉਂਦੇ ਨੇ, ਹੋਰ ਆਉਂਦੇ ਨੇ, ਤਾਂ ਉੱਥੇ ਇਹੋ ਜਿਹੀ ਗੱਡੀ ਇਸ ਤਰ੍ਹਾਂ ਭੱਜਦੀ ਹੈ, ਆਪਣੇ ਆਪ ਇੱਕ ਸ਼ੰਕਾ ਖੜੀ ਕਰਦੀ ਹੈ। ਸੋ ਇਸ ਦੇ ਉੱਤੇ ਤੁਸੀਂ ਆਪਣੇ ਕਮੈਂਟਸ ਜ਼ਰੂਰ ਦਿਓ ਕਿ ਬਠਿੰਡੇ ਦੀ ਜਿਹੜੀ ਕਾਨੂੰਨ ਵਿਵਸਥਾ ਹੈਗੀ ਆ, ਉਹਦੇ ਉੱਪਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ। ਬਠਿੰਡੇ ਦੇ ਵਿੱਚ ਜਿਹੜੀ ਕਾਨੂੰਨ ਵਿਵਸਥਾ ਦੇ ਉੱਤੇ ਇੱਥੋਂ ਦੇ ਨਾਗਰਿਕ ਜਿਹੜੇ ਨੇ ਕਾਫੀ ਚਿੰਤਤ ਨੇ।
ਜੀ। ਕੀ ਕਹਿੰਦੇ ਹੋ ਜੀ ਇੱਥੋਂ ਦੀ ਕਾਨੂੰਨ ਵਿਵਸਥਾ ਦੇ?
ਬਹੁਤ ਮਾੜੀ ਹੋਈ ਪਈ ਹੈ ਇਹ ਜੀਤ ਰੋਡ ਦੀ।
ਅੱਛਾ ਜੀ। ਹੂੰ ਹਾਂਜੀ।
ਆਪਣੇ ਦਾਨੇ ਵਾਲੀ ਸਾਹਿਬ, ਕੋਈ ਗਲੀ ਦੇਖ ਲਓ ਤੁਸੀਂ, ਆਈਲੈਟਸ ਵਾਲਿਆਂ ਨੇ ਦੋਨੇ ਪਾਸੇ ਗਲੀਆਂ ਬੰਦ ਕਰੀਆਂ ਪਈਆਂ।
ਜੀ। ਹੂੰ ਹੂੰ ਜੀ।
ਉਹ ਮੂਹਰੇ ਕਾਰ ਬਾਜ਼ਾਰ ਆ, ਉਹ ਤਾਂ ਸਾਡਾ ਮੇਰੀ ਗਲੀ ਹੈ ਸਾਹਮਣੇ ਵਾਲੀ ਬਾਈ ਪੀ, ਦੋਨੇ ਪਾਸੇ ਤੋਂ ਗਲੀਆਂ ਬੰਦ ਹੈ।
ਹਾਂ ਜੀ। ਹੂੰ ਹੂੰ
ਮੰਡੀਰ ਹੈ ਇੱਥੇ, ਆਈ ਨਹੀਂ ਪਤਾ ਆਈਲੈਟਸ ਕਰਦੀ ਹੈ ਕੀ ਕਰਦੀ ਹੈ ਇਹ।
ਹੂੰ ਹੂੰ
ਨਾ ਇੱਥੇ ਕੁੜੀ ਦਾ ਪਤਾ ਲੱਗਦਾ ਨਾ ਮੁੰਡੇ ਦਾ ਵੀ ਕਿੰਨੇ ਵਜੇ ਆਉਂਦੇ ਆ, ਕਿੰਨੇ ਵਜੇ ਜਾਂਦੇ ਆ।
ਹੂੰ
ਅੱਧੀ ਰਾਤ ਤੱਕ ਮਤਲਬ ਇਹੀ ਬ- ਕੰਜਰਖਾਨਾ ਹੁੰਦਾ।
ਹੂੰ ਹੂੰ ਜੀ।
ਮੈਂ ਸ਼ਬਦ ਕੰਜਰਖਾਨਾ ਵਰਤੂਗਾ। ਯਾਨੀ ਇੱਥੇ ਲੋਕਾਂ ਦਾ ਨਾ ਸਿਟੀ ਦੇ ਵਿੱਚ ਰਹਿਣਾ ਦੁੱਭਰ ਕਰ, ਹਾਂ ਹਾਂ, ਇਹ ਲੋਕਾਂ ਜਿਉਣਾ ਦੁੱਭਰ ਕਰਿਆ ਪਿਆ ਵਾ ਲੋਕਾਂ ਦਾ ਇੱਥੇ, ਤੇ ਅਸੀਂ ਬਹੁਤ ਪਰੇਸ਼ਾਨ ਹਾਂ ਇਸ ਚੀਜ਼ ਤੋਂ।
ਆ ਬੁਲਟ ਦੀ ਆਵਾਜ਼ ਦੇਖ ਲਓ ਹੁਣ ਪਿੱਛੇ, ਬੁਲਟ ਦੀ ਆਵਾਜ਼ ਕਿਵੇਂ ਤੁਹਾਨੂੰ ਸੁਣਦੀ ਹੈ। ਹੂੰ ਹੂੰ ਹੂੰ
ਨਾ ਕੋਈ ਪੁਲਿਸ ਵਾਲਾ, ਨਾ ਕੋਈ ਟ੍ਰੈਫਿਕ ਵਾਲਾ ਇੱਥੇ ਕਦੇ ਨਹੀਂ ਕਿਸੇ ਨੇ ਦੇਖਿਆ ਇੱਥੇ।
ਹੂੰ ਜੀ। ਹੂੰ ਹੂੰ
ਆਉਂਦੇ ਆ, ਸ਼- ਸਾਇਰਨ ਮਾਰ ਕੇ ਨਿਕਲ ਜਾਂਦੇ ਬਸ ਉੱਧਰ ਨੂੰ।
ਹੂੰ ਹੂੰ ਸੋ ਤੁਸੀਂ ਬੁਲਟ ਦੀ ਆਵਾਜ਼ ਸੁਣੀ, ਪਟਾਕੇ ਮਾਰਦੇ ਨੇ। ਹਾਂਜੀ।
ਆ ਕੈਮਰੇ ਵੀ ਲੱਗੇ ਸੀ, ਇਹਦਾ ਵੀ ਕੋਈ ਫਾਇਦਾ ਨਹੀਂ ਜੀ। ਜੇ ਕੋਈ ਕੈਮਰੇ ਲਾਏ ਆ ਤਾਂ ਕੋਈ ਇਹਦੇ ਤੇ।
ਅੱਛਾ।